ਤੂੰ ਕਰਦੇ ਆਜੂ ਨੂੰ।
ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ, ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ।
ਆ ਗਏ ਥਾਣੇ ਆ ਗਏ ਜੀ।
ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ ਆਮ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਫੋਨ, ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। ਆਸ਼ੂ ਭਾਈ ਨੂੰ ਫੋਨ ਕਰੋ।
ਕਰਦੇ ਫੋਨ।
ਹਾਂ, ਆਸ਼ੂ ਭਾਈ ਯਾਰ, ਕਰ ਲਿਓ ਗੱਲ। ਆਸ਼ੂ ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮ- ਮੈਨੂੰ ਮਲਹੋਤਰੇ ਨੂੰ ਕਰ ਫੋਨ, ਮੈਨੂੰ ਭਾਈ ਨੂੰ ਫੋਨ ਕਰੀ।
ਕਰਤਾ ਕਰਤਾ।
ਯਾਰ ਮੈਂ ਸ਼ਰੇਆਮ ਧੱਕਾ ਯਾਰ, ਭੈਣ ਦਾ ਯਾਰ ਇਹ ਤਾਂ।
ਸਹੀ ਗੱਲ ਆ।
ਉਹਨੇ ਇਦਾਂ ਦਾ ਭੈਣ ਦੇ ਬੱਚਾ ਬੈਠਾ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ ਇਹਨਾਂ ਨੇ, ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, ਚਾਰ ਦਿਨ ਹੋ ਗਏ ਆ। ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ,
ਇਹਦਾ ਸਰਕਾਰਾਂ
ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ?
ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੀ ਜਾਂਦੀਆਂ।
ਕਰੋ ਆਸ਼ੂ ਭਾਈ ਨੂੰ ਫੋਨ।
ਸਰ, ਆਸ਼ੂ ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਕੰਪਲੇ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਹੋ ਰਿਹਾ ਸਰ, ਤੁਸੀਂ ਓਏ, ਭਾਈ ਨੂੰ ਕੀਤਾ ਆਪ ਫੋਨ? ਹੂੰ।
ਉਹ ਮੈਂ ਭਾਈ ਏਦਾਂ ਨਹੀਂ ਆਣਾ। ਏਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ। ਫੜੋ ਯਾਰ ਸਾਰੇ, ਲਾਓ ਜ਼ੋਰ ਇੱਧਰ ਨੂੰ, ਲਾਓ ਜ਼ੋਰ, ਲਾਓ ਜ਼ੋਰ।
ਟੁੱਟ ਜਾਣਾ ਜੀ, ਟੁੱਟ ਜਾਣਾ, ਟੁੱਟ ਜਾਣਾ,
ਫੜੋ ਯਾਰ ਇੱਧਰ ਨੂੰ, ਜੁਗੂ ਫੜ, ਫੜੋ ਇੱਧਰ ਨੂੰ।
ਟੁੱਟ ਜਾਣਾ ਭਾਈ।
ਆ ਫੜ ਫੋਨ ਫੜ, ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆਹ ਲੋਕ ਹੀ ਆ।
ਨਜਾਇਜ਼ ਕਰ ਦਿੰਦੇ ਨੇ। ਧੱਕੇਸ਼ਾਹੀ। ਫੜ ਫੜ ਫੜ। ਉਹ ਜੋਗੇ ਓਏ, ਜੋਗੇ ਭੈਣ ਚੋ ਫੜ, ਮੈਂ ਲਾਈਵ ਹੋਇਆ ਹੋਇਆ ਵਾਂ। ਤੂੰ ਫੜ, ਮੈਂ ਲਾਈਵ ਹੋਇਆ। ਓਏ
ਲਾਈਵ ਹੋਇਆ ਤੂੰ, ਲਾਈਵ ਹੋਇਆ, ਲਾਈਵ।
ਧੱਕੇਸ਼ਾਹੀ, ਧੱਕੇਸ਼ਾਹੀ।
ਪੰਜਾਬ ਪੁਲਿਸ ਮੁਰਦਾਬਾਦ! ਸਰਕਾਰ ਦਾ ਉਹਦੇ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਂ ਉਹਨਾਂ ਨੂੰ ਐਡਰੈਸ ਦਿਓ।
ਬਿਨਾਂ ਮਤਲਬ ਦਾ ਪਰਚਾ
ਪੁਲਿਸ ਨਹੀਂ ਇੱਥੇ ਆਈ। ਟਰੈਕਟਰ ਵੀ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ, ਉੱਥੇ ਰੇਟ ਨਹੀਂ ਪਈ। ਉਹ ਰਿਸ਼ਤੇਦਾਰ ਲੱਗਦੇ ਤੁਹਾਡੇ। ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਤੁਸੀਂ ਹੱਥ ਚੱਕਿਆ ਵੀ ਯਾਰ। ਮੁਰਦਾਬਾਦ, ਮੁਰਦਾਬਾਦ! ਲਾਓ ਧਰਨਾ।
ਉੱਥੇ ਪੈਂਹਠ ਮਿੰਟ ਹੋ ਗਿਆ, ਰੋਡ ਤੇ ਨਹੀਂ ਆਈ ਤੁਸੀਂ।
ਉਹ ਦਫ਼ਤਰ ਤੋੜੋ, ਫੋਟੋ ਕਿਹੜੇ ਦਫ਼ਤਰ ਲੋਕ ਵੀ ਤੋੜਦਾ।
ਥੋੜਾ ਸ਼ੀਸ਼ੇ ਤੋਂ ਤੋੜ ਦੋ।
ਸਾਰੀ ਵੀਡੀਓ ਹੈਗੀ ਆ ਸਾਰੀ। ਓਏ ਓਏ ਨਹੀਂ, ਉਹ ਪਿੱਛੇ ਚੱਲ ਯਾਰ।
ਟਿਕੋ ਟਿਕੋ।
ਹਾਂ, ਉਹਨੂੰ ਸੱਦੋ।
ਗਗਨ ਕਿੱਥੇ? ਉਰੇ ਸੱਦੋ।
ਉਹਦੀ ਵੀਡੀਓ ਬਣਾਈ ਆ ਲਾਈਵ। ਲਾਈਵ ਹੋਇਆ।